ਨਸ਼ਿਆਂ ਅਤੇ ਸਮਾਜਿਕ ਬੁਰਾਈਆਂ ਦੇ ਖਾਤਮੇ ਦੇ ਲਈ ਪੁਲਿਸ ਵਿਭਾਗ ਦੇ ਵੱਲੋਂ ਸ਼ੁਰੂ ਕੀਤੀ ਮੁਹਿੰਮ ਦੇ ਤਹਿਤ ਆਈਟੀਆਈ ਸਮਰਾਲਾ ਵਿਖੇ ਇੱਕ ਸੰਪਰਕ ਮੁਹਿੰਮ ਦੇ ਤਹਿਤ ਸੈਮੀਨਾਰ ਕਰਵਾਇਆ ਗਿਆ ਇਸ ਮੌਕੇ ਆਈਟੀਆਈ ਦਾ ਸਟਾਫ ਤੇ ਵਿਦਿਆਰਥੀ ਅਤੇ ਪੁਲਿਸ ਵਿਭਾਗ ਦੇ ਮੁਲਾਜ਼ਮ ਸ਼ਾਮਲ ਹੋਏ ਡੀਐਸਪੀ ਸਮਰਾਲਾ ਤਰਲੋਚਨ ਸਿੰਘ ਨੇ ਇਕੱਠੇ ਹੋਏ ਵਿਦਿਆਰਥੀਆਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਕੋਈ ਵਿਅਕਤੀ ਉਹਨਾਂ ਦੇ ਇਲਾਕੇ ਦੇ ਵਿੱਚ ਨਸ਼ਾ ਕਰਦਾ ਜਾਂ ਵੇਚਦਾ ਹੈ ਤਾਂ ਉਸ ਦੀ ਜਾਣਕਾਰੀ ਬਿਚਜਕ ਹੋ ਕੇ ਸੰਸਥਾਵਾਂ ਦੇ ਸਟਾਫ ਜਾਂ ਫਿਰ ਪੁਲਿਸ ਵਿਭਾਗ ਨੂੰ ਦਿੱਤੀ ਜਾਵੇ ਤੇ ਸੂਚਨਾ ਦੇਣ ਵਾਲੇ ਦਾ ਨਾਮ ਪਤਾ ਗੁਪਤ ਰੱਖਿਆ ਜਾਵੇਗਾ ਉਹਨਾਂ ਬੱਚਿਆਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਹੈ ਕਿ ਬੱਚੇ ਦੇਸ਼ ਦਾ ਭਵਿੱਖ ਨੇ ਜਿਨ੍ਹਾਂ ਦੇ ਨਾਲ ਦੇਸ਼ ਦੀ ਤਰੱਕੀ ਹੁੰਦੀ ਹੈ ਤੁਸੀਂ ਆਪਣੇ ਕਿਤਾ ਮੁਖੀ ਕੋਰਸ ਕਰਕੇ ਸਰਕਾਰੀ ਨੌਕਰੀਆਂ ਜਾਂ ਫਿਰ ਆਪਣਾ ਕੰਮਕਾਰ ਕਰ ਸਕਦੇ ਹੋ ਸੋ ਜਿਹੜੀ ਉਮਰ ਇਹ ਪੜਾਈ ਦੀ ਹੈ ਇਸ ਨੂੰ ਖਰਾਬ ਕਰਨ ਦੀ بجائے ਚੰਗੇ ਕੰਮ ਦੇ ਵਿੱਚ ਲਾਉਣਾ ਚਾਹੀਦਾ ਹੈ ਉਹਨਾਂ ਨੇ ਕਿਹਾ ਕਿ ਜੇਕਰ ਤੁਹਾਨੂੰ ਕੋਈ ਗਲਤ ਫੋਨ ਜਾਂ ਫਿਰ ਮੈਸੇਜ ਆਉਂਦਾ ਤਾਂ ਉਸ ਦੀ ਜਾਣਕਾਰੀ ਤੁਰੰਤ ਪੁਲਿਸ ਵਿਭਾਗ ਨੂੰ ਦਿਓ ਕਿਉਂਕਿ ਛਾਤਰ ਲੋਕ ਅੱਜਕੱਲ ਭੋਲੇ-ਪਾਲੇ ਲੋਕਾਂ ਦੇ ਨਾਲ ਫਰੌਡ ਕਰ ਰਹੇ ਨੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਟ੍ਰੈਫਿਕ ਨਿਯਮਾਂ ਦੀਨ-ਬਿਨ ਪਾਲਣਾ ਕੀਤੀ ਜਾਵੇ ਕਿਉਂਕਿ ਆਵਾਜਾਈ ਦੇ ਵਿੱਚ ਕੀਤੀ ਗਈ ਕੁਤਾਹੀ ਸਾਰੀ ਉਮਰ ਦੇ ਲਈ ਵਿਅਕਤੀ ਨੂੰ ਅਪਾਹਜ ਬਣਾ ਦਿੰਦੀ ਹੈ ਕਿਉਂ ਨਾ ਕਿ ਹੈ ਕਿ ਪੜ੍ਹਾਈ ਦੇ ਨਾਲ-ਨਾਲ ਖੇਡਾਂ ਵੱਲ ਵੀ ਵਿਸ਼ੇਸ਼ ਧਿਆਨ ਦੇਣਾ ਚਾਹੀਦਾ ਕਿਉਂਕਿ ਇੱਕ ਸੰਗਰ ਨਾਗਰਿਕ ਬਣਨ ਦੇ ਲਈ ਪੜ੍ਹਾਈ ਦੇ ਨਾਲ-ਨਾਲ ਸਿਹਤਮੰਦ ਹੋਣਾ ਵੀ ਜ਼ਰੂਰੀ ਹੈ ਹਾਂ ਮੇਰਾ ਨਾਮ ਹਰਮਿੰਦਰ ਸਿੰਘ ਪ੍ਰਿੰਸੀਪਲ ਆਈਟੀ ਅਵੇਰਨਲੀ ਜੱਪੀ ਸਾਹਿਬ ਆ ਰਹੇ ਆ ਤੇ ਇਹਦਾ ਟੈਂਪਲ ਮੇਡਾ ਸੰਪਰਕ ਮੈਂ ਹਾਂ ਕੀ ਕਹਣਾ ਚਾਹੁੰਦੇ ਸਰ ਇਹ ਬਹੁਤ ਹੀ ਅੱਛਾ ਲੱਗਿਆ ਸਰਕਾਰ ਦੇ ਜੋ ਵੀ ਹਦਾਇਤਾਂ ਨੇ ਨਿਛਣ ਦੇ ਆਧਾਰ ਦੇ ਉੱਤੇ ਡੀਐਸਪੀ ਸਾਹਿਬ ਸਾਡੇ ਕੋਲ ਆਜਾਏ ਨੇ ਇਹਨਾਂ ਨੇ ਬੱਚਿਆਂ ਨੂੰ ਕਾਫੀ ਵਿਸਤਾਰ ਦੇ ਵਿੱਚ ਦੱਸਿਆ ਵੀ ਆਪਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਨਸ਼ਾ ਨਹੀਂ ਕਰਨਾ ਚਾਹੀਦਾ ਜਿਸ ਨਾਲ ਬੱਚੇ ਦਾ ਫਿਊਚਰ ਖਰਾਬ ਹੋਣ ਦਾ ਖਤਰਾ ਰਹਿੰਦਾ ਹੈ ਉਸ ਦੇ ਨਾਲ ਬੱਚਾ ਪਰੇਸ਼ਾਨ ਵੀ ਰਹਿੰਦਾ ਤੇ ਉਹਦੀ ਜਿਹੜੀ ਹੈਗੀ ਹੈ ਫਾਈਨੈਂਸ਼ੀਅਲ ਜਿਹੜੀ ਪ੍ਰੋਬਲਮ ਵੀ ਵੱਜ ਜਾਂਦੀ ਹੈ ਇਸ ਕਰਕੇ ਅ ਨਸ਼ਿਆਂ ਨੂੰ ਛੱਡਦੇ ਹੋਏ ਆਪਣੀ ਪੜ੍ਹਾਈ ਵੱਲ ਧਿਆਨ ਹੀ ਰੱਖਣਾ ਚਾਹੀਦਾ ਹੈ ਤਾਂ ਜੋ ਬੱਚੇ ਆਪਣੇ ਅ ਕੋਰਸਾਂ ਦੇ ਵਿੱਚ ਪਰਫੈਕਟ ਹੋ ਕੇ ਸਕਿਲਡ ਹੋ ਕੇ ਆਪਣੇ ਘਰੋਵਰ ਸੈੱਟ ਕਰਨ ਸਕਣ ਆਕਾਸ਼ਦੀਪ ਸਿੰਘ ਮੇਰਾ ਨਾਮ ਹੈ ਮੈਂ ਆਈਟੀਆਈ ਸਮਰਾਲਾ ਸੰਸਥਾ ਵਿਕੇ ਇਲੈਕਟ੍ਰੀਸ਼ੀਅਨ ਡੀਐਸਟੀ ਦਾ ਵਿਦਿਆਰਥੀ ਹਾਂ ਅੱਜ ਸਾਡੇ ਸਾਡੇ ਦਰਮਿਆਨ ਡੀਐਸਪੀ ਸਾਹਿਬ ਸਮਰਾਲਾ ਦੇ ਪਹੁੰਚੇ ਸੀ ਅਤੇ ਉਹਨਾਂ ਨੇ ਸਾਨੂੰ ਕੁਝ ਮੋਖ ਖੁਦਾਈਤਾਂ ਦਿੱਤੀਆਂ ਜਿਵੇਂ ਕਿ ਸਾਨੂੰ ਉਹਨਾਂ ਨੇ ਨਸ਼ਿਆਂ ਤੋਂ ਦੂਰ ਰਹਿਣ ਬਾਰੇ ਉਹਨਾਂ ਨੇ ਸਾਨੂੰ ਸਾਰੀ ਜਾਣਕਾਰੀ ਦਿੱਤੀ ਅਤੇ ਜਿਸ ਵਿੱਚ ਉਹਨਾਂ ਨੇ ਕਿਹਾ ਕਿ ਜੇਕਰ ਕੋਈ ਵੀ ਛੋਟੀ ਉਮਰ ਦਾ ਬੱਚਾ ਤੁਹਾਨੂੰ ਤੁਹਾਡਾ ਯਾਰ ਦੋਸਤਿਆ ਕਿਸੇ ਵੀ ਤਰ੍ਹਾਂ ਦਾ ਕੋਈ ਨਸ਼ਾ ਪੱਤਾ ਕਰਦਾ ਹੈ ਤਾਂ ਸਾਨੂੰ ਦੱਸਿਆ ਜਾਵੇ ਅਤੇ ਉਸ ਬੱਚੇ ਦੇ ਵਿਰੋਧ ਅਸੀਂ ਅਸੀਂ ਕੋਈ ਵੀ ਕਾਰਵਾਈ ਨਹੀਂ ਕਰਾਂਗੇ ਅਤੇ ਉਸ ਬੱਚੇ ਨੂੰ ਅਸੀਂ ਚੰਗੇ ਚੰਗੇ ਰਾਹ ਉੱਤੇ ਲੈ ਕੇ ਜਾਵਾਂਗੇ ਅਤੇ ਡੀਐਸਪੀ ਸਾਹਿਬ ਨੇ ਸਾਨੂੰ ਇਹਨਾਂ ਗੱਲਾਂ ਦੇ ਨਾਲ ਬਹੁਤ ਹੋਰ ਚੰਗੀਆਂ ਵੀ ਗੱਲਾਂ ਸਮਝਾਈਆਂ ਅਤੇ ਉਹਨਾਂ ਨੇ ਕਿਹਾ ਕਿ 18 ਸਾਲ ਤੋਂ ਘੱਟ ਉਮਰ ਦੇ ਨੌਜਵਾਨ ਕੋਈ ਵੀ ਬਿਨਾ ਲਾਇਸੈਂਸ ਤੋਂ ਗੱਡੀ ਜਾਂ ਕਿਸੇ ਤਰ੍ਹਾਂ ਦਾ ਵਹੀਕਲ ਨਾ ਚਲਾਉਣ ਜੇਕਰ ਉਹ ਕਿਸੇ ਤਰ੍ਹਾਂ ਦਾ ਵੀ ਵਹੀਕਲ ਚਲਾਉਂਦੇ ਹਨ ਜਾਂ ਕਿਸੇ ਦਾ ਵਹੀਕਲ ਲੈ ਕੇ ਜਾਂਦੇ ਹਨ ਅਤੇ ਜਿਸ ਦੇ ਨਾਮ ਤੇ ਵੀ ਉਹ ਸਾਧਨ ਹੋਏਗਾ ਉਸ ਦੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਤੇ ਉਸ ਨੂੰ ਬਣਦੀ ਸਜ਼ਾ ਵੀ ਦਿੱਤੀ ਜਾਵੇਗੀ ਅਤੇ ਹੋਰ ਵੀ ਡੀਐਸਪੀ ਸਾਹਿਬ ਨੇ ਬਹੁਤ ਚੰਗੀਆਂ ਗੱਲਾਂ ਕਹੀਆਂ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਡੀਐਸਪੀ ਸਾਹਿਬ ਅੱਗੇ ਤੋਂ ਵੀ ਸਾਡੀ ਆਈਟੀਈ ਸੰਸਥਾ ਵਿੱਚ ਪਹੁੰਚਣ ਤੇ ਵਿਦਿਆਰਥੀਆਂ ਨੂੰ ਚੰਗਾ ਜਾਗਰੂ ਕਰਨ ਧੰਨਵਾਦ ਬ ਸਾਡੇ ਸੀਨੀਅਰ ਅਫਸਰ ਸਾਡੇ ਸੀਨੀਅਰ ਪ੍ਰੋਸਕਟਰ ਮਾਨਯੋਗ ਐਸਐਸਪੀ ਐਸਮਿਕਟੇ ਹਲਜੀ ਵੱਲੋਂ ਉਹਨਾਂ ਦੇ ਦੇ ਚਾ ਨਿਰਦੇਸ਼ਾਂ ਦੇ ਤਹਿਤ ਸੰਪਰਕ ਪ੍ਰੋਗਰਾਮ ਹੈ ਸਾਡਾ ਨਸ਼ਿਆਂ ਬਾਰੇ ਤੇ ਸਟਰੀਟ ਕ੍ਰਾਈਮ ਬਾਰੇ ਉਹਦੇ ਰਿਗਾਰਡਿੰਗ ਮੈਂ ਅੱਜ ਜਿਹੜੀ ਸਾਡੇ ਸਮਰਲੇ ਦੀ ਆਈਟੀ ਪ੍ਰਿੰਸੀਪਲ ਸਾਹਿਬ ਦੇ ਨਾਲ ਹੀ ਅੱਜ ਜਿਹੜੀ ਇਹਦੇ ਰਿਗਾਰਡਿੰਗ ਸੈਮੀਨਾਰ ਲਾਇਆ ਸੀ ਮੀਟਿੰਗ ਕੀਤੀ ਹੈ ਜਿਹੜਾ ਬੱਚਿਆਂ ਨੂੰ ਨਸ਼ਿਆਂ ਬਾਰੇ ਵੀ ਇਹ ਬਿਲਕੁਲ ਡਰਗ ਅਬੂਜ਼ ਬਾਰੇ ਜਿਹੜਾ ਦੱਸਿਆ ਗਿਆ ਇਹਦੇ ਡੀਟੈਲ ਦੱਸੇ ਗਏ ਸਾਰੇ ਤੇ ਇਸ ਤੋਂ ਵੈਨਾ ਜਿਹੜਾ ਸਟਰੀਟ ਕ੍ਰਾਈਮ ਹੈ ਉਹਦੇ ਬਾਰੇ ਵੀ ਬੱਚਿਆਂ ਨੂੰ ਬਰੀਫ ਕੀਤਾ ਗਿਆ ਵੀ ਜੇ ਕੋਈ ਇਹੋ ਜਿਹੀ ਇਨਫਾਰਮੇਸ਼ਨ ਹੁੰਦੀ ਆ ਤੇ ਇਮੀਡੀਏਟਲੀ ਸਾਨੂੰ ਜਿਹੜਾ 112 ਆ ਜਾਂ 181 ਤੇ ਸਾਨੂੰ ਦੱਸ ਸਕਦੇ ਆ ਇਸ ਤੋਂ ਇਲਾਵਾ ਜਿਹੜਾ ਅੱਜ ਕੱਲ ਸਮਾਜ ਦੇ ਵਿੱਚ ਸਾਈਬਰ ਕ੍ਰਾਈਮ ਵੀ ਬਹੁਤ ਹੋ ਰਿਹਾ ਆ ਆਨਲਾਈਨ ਜਿਹੜੀ ਠੱਗੀ ਦੀ ਗੱਲ ਕਰਦੇ ਆ ਉਹਦੇ ਰਿਗਾਰਡਿੰਗ ਵੀ ਜਿਹੜਾ ਬੱਚਿਆਂ ਨੂੰ ਇਦੇ ਬਾਰੇ ਜਾਣਕਾਰੀ ਦਿੱਤੀ ਗਈ ਵੀ ਆਪਣੇ ਪੀਰੈਂਟਸ ਨਾਲ ਆਪਣੇ ਗਲੀ ਮੁਹੱਲਿਆਂ ਦੇ ਵਿੱਚ ਆਪਣੇ ਪਿੰਡਾਂ ਦੇ ਵਿੱਚ ਸੱਤ ਦੇ ਵਿੱਚ ਵੀ ਜਾ ਕੇ ਇਹ ਬਰੀਫ ਕਰਨਗੇ ਵੀ ਜੇ ਫਰੋਡ ਕਿਸੇ ਨਾਲ ਹੁੰਦਾ ਆਪਣਾ OTP ਨਹੀਂ ਦੇਣਾ ਜੇ ਹੋ ਹੀ ਜਾਂਦਾ ਤੇ ਇਮੀਡੀਏਟਲੀ ਜਿਹੜਾ 1930 ਨੰਬਰ ਹੈ ਉਤੇ ਇਨਫੋਰਮ ਕਰਨਾ ਜੇ ਵੀ ਜਿਹੜੀ ਇਨਫੋਰਮ ਕਰ ਦਿੰਦੇ ਆ ਤੇ ਪੈਸੇ ਉਹ ਫ੍ਰੀਜ਼ ਹੋ ਜਾਂਦੇ ਪੈਸੇ ਅਗਲਾ ਜਿਹੜਾ ਫਰੋਡ ਕਰਦਾ ਉਹ ਕਢਾ ਨਹੀਂ ਸਕਦਾ ਇਹ ਸਾਰਾ ਗੱਲ ਕਰੀਏ ਸੰਪਰਕ ਮਹਮਾ ਜੀ ਚਲਾਈ ਹੋਈ ਹੈ ਔਰ ਕਿੱਥੇ ਕਿੱਥੇ ਤੁਸੀਂ ਜਿਹੜੀ ਇਹ ਕਰ ਕਰ ਜਿਹੜੀਆਂ ਮੀਟਿੰਗਾਂ ਕਰਦੇ ਇਹ ਜੀ ਸਾਡੇ 20 ਸਾਡੇ 3 ਦਿਨ ਬਾਅਦ ਸਾਡੇ ਇਹੀ ਕਰਦੇ ਆ ਮਾਛੂਆੜੇ ਵੀ ਕਰ ਰਹੇ ਆ ਅਸੀਂ ਸਮਰਾਲੇ ਜੀ ਵੀ ਕੀਤੀਆਂ ਪਹਿਲਾਂ ਮਾਲਵਾ ਕਾਲਜ ਦੇ ਵਿੱਚ ਵੀ ਕੀਤੀਆਂ ਉਸ ਤੋਂ ਬਾਅਦ ਸਕੂਲ ਦੇ ਵਿੱਚ ਵੀ ਅਸੀਂ ਕਰ ਪਏ ਆ ਤਾਂ ਅਵੇਅਰ ਹੋ ਰਹੇ ਨੇ ਬੱਚੇ ਕੀ ਰਿਸਪੌਂਸ ਪਟਾਗਾ ਰਿਹਾ ਨਹੀਂ ਬੜਾ ਵਧੀਆ ਰਿਸਪੌਂਸ ਆ ਰਿਹਾ ਜੀ ਸਾਡੇ ਵੱਲੋਂ ਸਰਕਾਰ ਵੱਲੋਂ ਜਾਂ ਸਾਡੇ ਸੀਨੀਅਰ ਅਫਸਰਾਂ ਵੱਲੋਂ ਅਸੀਂ ਪੂਰੀ ਤਨਦੇਹੀ ਦੇ ਨਾਲ ਲੱਗੇ ਆ ਰਿਸਪੌਂਸ ਵੀ ਵਧੀਆ ਆ ਰਿਹਾ ਇਹ ਸਰ ਸਟੂਡੈਂਟਸ ਨੂੰ ਕੱਲਾ ਅਵੇਅਰ ਕੀਤਾ ਜਾ ਰਿਹਾ ਹੈ ਜਾਂ ਆਮ ਜਿਹੜੀ ਲੋਕ ਨੇ ਜਿਹੜੇ ਉਹਨਾਂ ਨੂੰ ਵੀ ਨਹੀਂ ਅੱਜ ਦਾ ਸਿਰਫ ਸਾਡਾ ਸਟੂਡੈਂਟ ਦਾ ਸੀ ਇਸ ਤੋਂ ਵੈਰਾ ਜਿਹੜੇ ਹੋਰ ਇਕਨੋਮਿਕ ادارے ਨੇ ਉਹਨਾਂ ਨਾਲ ਵੀ ਮੀਟਿੰਗਾਂ ਕਰ ਰਹੇ ਆ ਉਹ ਸਮਾਜਿਕ ادارے ਆ ਉਹ ਧਾਰਮਿਕ ادارے ਆ ਹਰ ਜਿਹੜਾ ਅਡਾ ਅਡ ਨਾਲ ਹੀ ਮੀਟਿੰਗਾਂ ਕਰਕੇ ਨਸ਼ਿਆਂ ਬਾਰੇ ਸਟਰੀਟ ਕ੍ਰਾਈਮ ਬਾਰੇ ਤੇ ਫਰੋਡ ਬਾਰੇ ਜਿਹੜਾ 1930 ਤੇ ਦੱਸਣ ਬਾਰੇ ਇਹ ਸਾਰੇ ਉਹਨਾਂ ਵਰਗਾਂ ਨਾਲ ਮੀਟਿੰਗਾਂ ਕਰ ਰਹੇ ਆ